ਦੇਖੋ, ਇੱਕ ਵੱਡਾ ਚਲਾਈ ਦਾ ਬੂਟਾ ਲਾ ਰੱਖਿਆ ਇਹਦੇ ਵਿੱਚ, ਆਹ ਗੇਂਦਿਆਂ ਦਾ ਲਾ ਰੱਖਿਆ, ਆਹ ਇੱਕ ਅਜੇ ਖਾਲੀ ਪਿਆ, ਨਵਾਂ ਬਣਾਇਆ। ਬਾਕੀ ਉਹਦੇ ਵਿੱਚ ਪੁਦੀਨਾ ਲਾ ਰੱਖਿਆ, ਆਹ ਫੁੱਲਾਂ ਦਾ ਬੂਟਾ, ਆਹ ਵੀ ਫੁੱਲਾਂ ਦਾ ਬੂਟਾ। ਤੇ ਆਹ ਅਸੀਂ ਨਵਾਂ ਹੀ ਬਣਾਇਆ ਸੀ ਹਜੇ। ਆਹ ਦੇਖੋ, ਇਹਦੇ ਥੱਲੇ ਵੀ ਬਣਾਏ ਹੋਏ ਆ ਰੱਖਣ ਵਾਸਤੇ ਚੀਜ਼, ਆਹ ਦੇਖੋ। ਤੇ ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਘਰ ਦੇ ਵਿੱਚ, ਜ਼ਿਮੀਂਦਾਰ ਦੇ ਭਰਾ ਦੇ ਹਰੇਕ ਦੇ ਘਰੇ ਫੁੱਲ ਫੁੱਲ ਲਾਏ ਹੁੰਦੇ ਆ ਨਾ ਸ਼ੌਂਕ ਨਾਲ, ਤੇ ਤੁਹਾਨੂੰ ਅੱਜ ਦੱਸਾਂਗੇ ਕਿਵੇਂ ਬਣਾਉਣੇ। ਜਮਾਂ ਹੀ ਸੌਖਾ ਤਰੀਕਾ। ਇੱਕ ਬਸ ਕਰੰਡੀ ਚਾਹੀਦੀ ਹੈ ਕੋਲੇ ਤੇ ਸੀਮੈਂਟ ਚਾਹੀਦਾ ਬਸ ਇਕੱਲਾ, ਹੋਰ ਓਨਲੀ ਕੁਛ ਨਹੀਂ ਚਾਹੀਦਾ ਗਾ। ਤੇ ਤੁਹਾਨੂੰ ਇਹਦੇ ਨਾਲ ਦਾ ਗਮਲਾ ਬਣਾ ਕੇ ਦੱਸਾਂਗੇ, ਜਮਾਂ ਹੀ ਸੌਖਾ। ਆਹ ਤਾਂ ਬਾਲਟੀ ਦੇ ਵਿੱਚ ਬਣਾਇਆ ਬਿਨਾਂ ਫਰਮੇ ਤੋਂ, ਤੇ ਆਹ ਤਾਂ ਆਪਣਾ ਜਮਾਂ ਬਾਲਟੀ ਦੇ ਵਿੱਚ ਬਣਾਇਆ, ਆਹ ਵੀ ਬਾਲਟੀ 'ਚ ਬਣਾਇਆ ਹੋਇਆ। ਨਹੀਂ, ਸ਼ਾਇਦ ਇਹ ਬਾਲਟੀ 'ਚ ਨਹੀਂ ਬਣਾਇਆ, ਇਹ ਉਵੇਂ ਬਣਾਇਆ ਬਿਨਾਂ ਬਾਲਟੀ ਤੋਂ। ਤੇ ਆਹ ਜਿਹੜਾ ਹੈਗਾ, ਇਹ ਜਿਹੜੀ ਆਪਣੀਆਂ ਟੋਕਰੀਆਂ ਨਹੀਂ ਆਉਂਦੀਆਂ, ਜਿਹਦੇ ਵਿੱਚ ਆਪਾਂ ਸਮਾਨ ਸਮੂਨ ਰੱਖਦੇ ਹਾਂ ਘਰ ਦੇ ਵਿੱਚ, ਬੁੜੀਆਂ ਜਿਹੜੀਆਂ ਸੀਸੇ ਸੂਸੇ ਰੱਖ ਲੈਂਦੀਆਂ ਨਾ, ਇਹ ਉਸ ਚੀਜ਼ ਦਾ ਬਣਾਇਆ। ਦੇਖੋ ਵੀ ਇਹਦੇ ਵਿੱਚ ਡਿਜ਼ਾਈਨ ਜਿਹੇ ਵੀ ਉਵੇਂ ਕੁਰੇ ਹੋਏ ਆ। ਤੇ ਇਹ ਵੀ ਗੋਲ ਟੋਕਰੀ ਹੁੰਦੀ ਹੈ, ਜਿਵੇਂ ਸਬਜ਼ੀ ਸੁਬਜ਼ੀ ਪਾਉਂਦੇ ਹਾਂ ਆਪਾਂ, ਇਹਦੇ ਨਾਲ ਦੀ ਟੋਕਰੀ ਜਿਹੀ ਹੁੰਦੀ ਹੈ ਜਿਹੜੀ ਵੇਚਣ ਵਾਲੇ ਆਉਂਦੇ ਆ, ਤੇ ਇਹ ਉਹਦੇ ਵਿੱਚ ਬਣਾਇਆ ਹੋਇਆ ਸੀਗਾ। ਤੇ ਆਹ ਦੇਖੋ, ਉਹਦੇ ਵਿੱਚ ਡਿਜ਼ਾਈਨ ਜਿਹਾ ਬਣਿਆ ਹੋਇਆ ਜਮਾਂ। ਤੇ ਇਹ ਆਪਾਂ ਬਾਲਟੀ 'ਚ ਬਣਾਇਆ ਸੀ ਭੀੜੇ ਮੂੰਹ ਵਾਲਾ। ਵੀ ਦੇਖੋ ਵੀ ਇਹ ਥੱਲੋਂ ਖੁੱਲ੍ਹਾ ਗਮਲਾ ਤੇ ਉੱਤੋਂ ਜਾ ਕੇ ਆਹ ਦੇਖੋ ਵੀ ਭੀੜਾ। ਤੇ ਆਹ ਜਿਹੜਾ ਬਿਨਾਂ ਫਰਮੇ ਤੋਂ, ਕੋਈ ਫਰਮਾ ਨਹੀਂ ਲਾਇਆ ਸੀ ਇਹਦੇ ਵਿੱਚ, ਬਿਨਾਂ ਫਰਮੇ ਤੋਂ ਹੀ ਬਣਾਇਆ ਸੀ। ਤੇ ਚਲੋ ਅੱਜ ਇਹਦੇ ਨਾਲ ਦਾ ਤੁਹਾਨੂੰ ਫਰਮਾ ਬਣਾ ਕੇ ਦਿਖਾਉਂਦੇ ਹਾਂ, ਤੇ ਬਣੇ ਰਹੋ ਜੇ ਮੇਰੀ ਵੀਡੀਓ ਦੇ ਨਾਲ। ਤੇ ਹਾਂਜੀ ਦੋਸਤੋ, ਆਪਾਂ ਇੱਕ ਟੋਪੀਆ ਲੈ ਲਿਆ। ਟੋਪੀਏ ਦੇ ਵਿੱਚ ਆਪਾਂ ਗਿੱਲੀ ਮਿੱਟੀ ਪਾ ਲਾਂਗੇ। ਆਹ ਦੇਖੋ, ਫੁੱਲ ਗਿੱਲੀ ਜਿਹੀ ਹੋਵੇ ਜਿਵੇਂ, ਆਹ ਦੇਖੋ ਜਿਵੇਂ ਫੁੱਲ ਗਿੱਲੀ ਹੈ ਇਹ, ਤੇ ਇਹ ਆਪਾਂ ਪਾ ਲਾਂਗੇ, ਇਹਨੂੰ ਫੁੱਲ ਭਰ ਲੈਣਾ। ਤੇ ਡੱਕੇ ਡੁੱਕੇ ਜਿਹੇ ਨਾ ਪਾਸੇ ਕੱਢ ਦੇਣੇ ਆ, ਕਿਉਂਕਿ ਫਿਰ ਇਹ ਬਾਅਦ ਚ ਖਰਾਬ ਕਰਨਗੇ। ਸਾਫ਼ ਸਾਫ਼ ਮਿੱਟੀ ਪਾ ਲੈਣੀ ਆਪਾਂ। ਤੇ ਇੱਥੇ ਵੈਸੇ ਜਵਾਕਾਂ ਨੇ ਆਲੂ ਲਾਏ ਹੋਏ ਸੀਗੇ ਵੱਟ ਤੇ, ਮੈਂ ਪੱਟੀ ਜਾਂਦਾ ਇੱਕ ਹੱਥ ਹੀ। ਆਪਾਂ ਇਹਨੂੰ ਫੁੱਲ ਭਰ ਲੈਣਾ ਇਹਨੂੰ ਚੰਗੀ ਤਰ੍ਹਾਂ। ਤੇ ਹਾਂਜੀ ਦੋਸਤੋ, ਆਹ ਜਿਹੜੀ ਆਪਾਂ ਮਿੱਟੀ ਭਰੀ ਸੀ ਨਾ, ਇਹਨੂੰ ਚੰਗੀ ਤਰ੍ਹਾਂ ਨੱਪ ਕੇ ਤੇ ਜਿਵੇਂ ਆਪਾਂ ਛੋਟੇ ਹੁੰਦੇ ਗਲਾਸ ਬਣਾਉਂਦੇ ਹੁੰਦੇ ਸੀ, ਇਹਨੂੰ ਮੂਧਾ ਮਾਰ ਲੈਣਾ। ਮੂਧਾ ਮਾਰ ਕੇ ਤੇ ਇਹਨੂੰ ਪ੍ਰੇਮ ਨਾਲ ਕੱਢਣਾ, ਮਿੱਟੀ ਢਵੇ ਨਾ ਜਿਹੜੀ। ਠੀਕ ਹੈ ਜੀ। ਹੁਣ ਆਹ ਦੇਖ ਲਓ ਵੀ ਇਹਦੇ ਉੱਤੇ ਇਹਨੂੰ ਮਾੜਾ ਮਾੜਾ ਨੱਪ ਲਿਓ ਜੇ, ਹਲਕਾ ਹਲਕਾ ਜਿਹਾ। ਜੇ ਨਹੀਂ ਨੱਪਣਾ ਤਾਂ ਵੀ ਕੋਈ ਦਿੱਕਤ ਨਹੀਂ ਗੀ। ਤੇ ਇਹਨੂੰ ਐਂ ਕਰਕੇ ਨੱਪ ਲੈਣਾ। ਠੀਕ ਹੈ ਜੀ।
ਬੰਦ ਕਰ ਲਾ। ਤੇ ਹਾਂਜੀ ਦੋਸਤੋ, ਇੰਨਾ ਕੁ ਆਪਾਂ ਸੀਮੈਂਟ ਲੈ ਲਿਆ, ਨਿਰਾ ਸੀਮੈਂਟ। ਇਹਦੇ ਵਿੱਚ ਆਪਾਂ ਕੁਛ ਵੀ ਐਡ ਨਹੀਂ ਕਰੀ, ਬਜਰੀ ਬੁਜਰੀ ਨਹੀਂ, ਨਿਰਾ ਸੀਮੈਂਟ ਆ। ਤੇ ਆਪਾਂ ਇਹਦਾ ਘੋਲੂਆ ਬਣਾ ਲਾਂਗੇ। ਆਹ ਦੇਖੋ, ਇਹਦੇ ਵਿੱਚ ਆਪਾਂ ਪਾ ਕੇ ਘੋਲੂਆ ਬਣਾ ਲੈਣਾ। ਆਪਾਂ ਇਹਨੂੰ ਘੋਲੂਆ ਬਣਾ ਲੈਣਾ ਪਤਲਾ ਜਿਹਾ, ਬਾਹਲਾ ਪਤਲਾ ਵੀ ਨਹੀਂ ਬਣਾਉਣਾ, ਗਾੜ੍ਹਾ ਗਾੜ੍ਹਾ ਜਿਹਾ ਰੱਖਣਾ ਆਪਾਂ, ਜਿਹੜਾ ਉਹਦੇ ਉੱਤੇ ਮਿਕਸ ਆ ਜੇ। ਆਹ ਦੇਖੋ ਜੀ, ਇਹ ਆਪਾਂ ਘੋਲੂਆ ਬਣਾ ਲਿਆ, ਠੀਕ ਹੈ ਜੀ। ਤੇ ਆਪਾਂ ਇਹਦਾ ਕੁਛ ਨਹੀਂ ਕਰਨਾ ਗਾ, ਸਿੰਪਲ ਹੀ ਸੌਦਾ ਆਪਣੇ ਕੋਲੇ। ਕੋਈ ਬਰਤਨ ਲੈ ਲਿਓ ਜਾਂ ਕੋਈ ਡੱਬਾ ਲੈ ਲਿਓ ਜੀ, ਇਹ ਉੱਤੇ ਪਾ ਦਿਓ ਜੀ ਮਾਲ ਦੇ। ਫਿਰ ਇਹਦੀ ਸਫਾਈ ਵਾਸਤੇ ਵਧੀਆ ਉੱਤੋਂ ਪਲਸਤਰ ਕਰ ਦਾਂਗੇ ਆਪਾਂ, ਜਿਹੜਾ ਵੀ ਸੋਹਣਾ ਲੱਗੇ ਪਿਆ। ਸਾਰੇ ਪਾਸੋਂ ਆਪਾਂ ਗੋਲ ਕਰਨਾ ਇਸ ਕਰਕੇ, ਜਿੰਨਾ ਵੀ ਪੁੱਠੀ ਕੰਡੀ ਨਾਲ ਮਾਲ ਚੜ੍ਹਾ ਲੈਣਾ ਆਪਾਂ ਇਹਦਾ।
ਇਹਦੇ ਨਾਲ ਕੱਟਿਆ ਇਹਦੇ। ਬੜਾ ਪਤਲਾ ਵੀ ਨਾ ਹੋਵੇ, ਬੜਾ ਮੋਟਾ ਵੀ ਨਾ ਹੋਵੇ। ਬੜਾ ਪਤਲਾ ਵੀ ਟੁੱਟ ਜੂਗਾ ਤੇ ਬੜਾ ਮੋਟੇ ਤਾਂ ਕੋਈ ਗੱਲ ਹੀ ਨਹੀਂ। ਯਾਦ ਰੱਖੋ ਵੀ ਆਹ ਚੀਜ਼ ਜਿਹੜੀਆਂ ਪੱਧਰ ਹੋਣੀ ਚਾਹੀਦੀ ਹੈ। ਦੂਰ ਜਾ ਕੇ ਬਣਾਉਣਾ। ਲਓ ਜੀ, ਆਹ ਡੱਕਾ ਲਾਤਾ ਆਪਾਂ ਇਹਦੇ ਵਿੱਚ, ਸੁਰਾਖ ਵੀ ਚਾਹੀਦਾ ਪਾਣੀ ਨਿਕਲਣ ਵਾਸਤੇ। ਬਸ ਡਿੱਕਾ ਜਿਹਾ ਲਾਤਾ ਆਪਾਂ ਬੋਕਰ ਦਾ। ਠੀਕ ਹੈ ਜੀ, ਇਹਨੂੰ ਆਪਾਂ ਸਾਈਡ ਤੋਂ ਦੇਵਾਂਗੇ ਵੱਢ।
ਭਾਬੀ, ਇਹ ਤਾਂ ਪਾਣੀ ਤੇ ਦੂਜੀ ਵੀ ਆ।
ਤੇ ਹਾਂਜੀ ਦੋਸਤੋ, ਗਮਲਾ ਆਪਣਾ ਰੈਡੀ ਹੋ ਗਿਆ। ਇਹ ਹੁਣ ਸਿਆਲਾਂ ਦੇ ਮਹੀਨੇ ਆ ਵੀ 2 ਦਿਨ ਤੱਕ ਸੁੱਕੂਗਾ ਇਹ। 2 ਦਿਨਾਂ ਬਾਅਦ ਜਾ ਕੇ ਆਪਾਂ ਇਹਨੂੰ ਪੱਟਾਂਗੇ, ਫਿਰ ਇਹਦੇ ਵਿੱਚ ਬੂਟਾ ਲਾਵਾਂਗੇ ਤੇ ਤੁਹਾਨੂੰ ਤੇ ਹਾਂਜੀ, ਲਓ ਦੋਸਤੋ, ਆਪਣਾ ਜਿਹੜਾ ਗਮਲਾ ਬਣਾਇਆ ਸੀ, ਅੱਜ ਪੂਰੇ 4 ਦਿਨ ਹੋ ਗਏ ਆ ਤੇ ਆਪਾਂ ਇਹਨੂੰ ਕਰਨ ਲੱਗੇ ਆਂ ਸਿੱਧਾ। ਤਾਂ ਦੇਖਦੇ ਆਂ ਆਪਾਂ ਕਿਹੋ ਜਿਹਾ ਬਣਿਆ। ਤੇ ਇਹ ਮਿੱਟੀ ਹੈ ਜਿਹੜੀ ਆਪਾਂ ਪਹਿਲਾਂ ਭਰੀ ਸੀ ਵਿੱਚ, ਆ ਦੇਖੋ।
ਤੇ ਆਹ ਚੈੱਕ ਕਰ ਲਓ ਤੁਸੀਂ ਮਿੱਟੀ। ਹਾਂ, ਜੇ ਤੁਸੀਂ ਕੱਢਣੀ ਚਾਹੋ ਤਾਂ ਕੱਢ ਵੀ ਸਕਦੇ ਹੋ, ਨਾ ਕੱਢਣੀ ਚਾਹੋ ਤਾਂ ਇਹਨੂੰ ਪੋਲੀ ਕਰਕੇ ਇਹਦੇ ਵਿੱਚ ਹੀ ਤੁਸੀਂ, ਜਿਵੇਂ ਆਹ ਫੁੱਲਾਂ ਦਾ ਬੂਟਾ ਲਾ ਰੱਖਿਆ ਮੈਂ ਇੱਧਰ, ਇੱਧਰ ਗੇਂਦੇ ਦਾ ਲੱਗਿਆ ਹੋਇਆ, ਇੱਧਰ ਆਹ ਸਾਰੇ ਬੂਟੇ ਲੱਗੇ ਹੋਏ ਆ। ਆਹ ਥੋੜ੍ਹਾ ਜਿਹਾ ਸੁੱਕ ਗਿਆ ਬੂਟਾ ਤੇ ਆਪਾਂ ਇਹਦੇ ਵਿੱਚ ਵੀ ਲਾ ਸਕਦੇ ਹਾਂ। ਤੇ ਹੁਣ ਕਿਉਂਕਿ ਮੇਰੇ ਕੋਲ ਬੂਟਾ ਹੈ ਨਹੀਂ ਅੱਜ ਕੋਈ, ਤੇ ਮੈਂ ਲਿਆਊਂਗਾ, ਫਿਰ ਮੈਂ ਇਹਦੇ ਵਿੱਚ ਬੂਟਾ ਲਾ ਕੇ ਤੁਹਾਨੂੰ ਵੀਡੀਓ ਬਣਾ ਕੇ ਦਿਖਾਊਂਗਾ। ਤੇ ਆਹ ਦੇਖ ਲਓ ਵੀ ਗਮਲਾ ਆਪਣਾ ਤਿਆਰ ਹੋ ਗਿਆ ਅੰਦਰੋਂ। ਇਹਨੂੰ ਮਿੱਟੀ ਹੁਣ ਕੱਢਾਂਗੇ ਨਹੀਂ, ਇਹ ਮਿੱਟੀ ਆਪਾਂ ਕੰਮ ਲਾਵਾਂਗੇ। ਆਹ ਦੇਖ ਲਓ, ਠੀਕ ਹੈ ਜੀ। ਤੇ ਬਾਹਰੋਂ ਤੁਸੀਂ ਚੈੱਕ ਕਰ ਸਕਦੇ ਹੋ। ਆਹ ਦੇਖੋ, ਆਹ ਦੇਖੋ, ਉਹ ਥੱਲੇ ਪਾਈਦਾਨ ਜਿਹੇ ਵੀ ਆਪਾਂ ਲਾ ਤੇ ਇਹਦੇ ਰੱਖਣ ਵਾਸਤੇ, ਜੋ ਕਿ ਆਪਾਂ ਜੇ ਤੁਸੀਂ ਘਰੇ ਬਣਾਓ ਤਾਂ ਇਹਦਾ ਇੱਕ ਜ਼ਰੂਰੀ ਕੰਮ ਜ਼ਰੂਰ ਕਰਿਓ ਜੀ, ਆਹ ਸੁਰਾਖ ਜ਼ਰੂਰ ਕੱਢਣਾ ਇੱਥੋਂ। ਆਹ ਜਿਹੜਾ ਸੁਰਾਖ ਕੱਢਿਆ ਹੋਇਆ, ਇਹ ਜ਼ਰੂਰ ਕੱਢਣਾ, ਕਿਉਂਕਿ ਇਹਦੇ 'ਚ ਪਾਣੀ ਜਿਹੜਾ ਥੱਲੇ ਸਿਮਦਾ ਰਵੇ। ਵੀ ਆਪਾਂ ਫਾਲਤੂ ਪਾਣੀ ਪਾ ਦਈਏ, ਜਿਵੇਂ ਇਹ 'ਚ ਫਾਲਤੂ ਪਾਣੀ ਆ, ਇਹ ਥੱਲੇ ਸੁਰਾਖ ਹੈਗਾ। ਇਹ ਰੰਗ ਕੀਤਾ ਇਹਨਾਂ ਨੇ, ਮੈਂ ਰੰਗ ਨਹੀਂ ਕੀਤਾ ਗਾ। ਇਹ 'ਤੇ ਵੀ ਰੰਗ ਕੀਤਾ ਸੀ, ਇਹਦੇ 'ਤੇ ਵੀ ਕੀਤਾ ਸੀ। ਇਹ 'ਚ ਮੈਂ ਦੋ ਬੂਟੇ ਲਾ ਤੇ, ਇੱਕ ਆਹ ਗੁਲਾਬ ਤੇ ਸਾਡੀ ਬੱਕਰੀ ਖਾ ਗਈ ਘਰੇ। ਤੇ ਆਹ ਦੇਖੋ ਵੀ ਆਹ ਜਿੱਦਾਂ ਇਹ ਬਣਾਇਆ ਸੀ ਗਮਲਾ, ਉੱਦਾਂ ਹੀ ਆਹ ਬੂਟਾ ਲਾਇਆ ਸੀ ਆਹ ਫੁੱਲ ਦਾ। ਤੇ ਬੂਟੇ ਨੂੰ ਅੱਜ ਚੌਥਾ ਦਿਨ ਆ, ਚੌਥਾ ਪੰਜਵਾਂ ਦਿਨ ਆ। ਤੇ ਬੂਟਾ ਦੇਖ ਲਓ ਕਿੰਨਾ ਸੋਹਣਾ ਖੜ੍ਹਾ ਇਹਦੇ ਵਿੱਚ। ਤੇ ਆਹ ਥੋੜ੍ਹਾ ਜਿਹਾ ਕਿਉਂਕਿ ਸਿਆਲ ਦਾ ਮਹੀਨਾ, ਕੁਮਲਾ ਗਿਆ ਥੋੜ੍ਹਾ ਜਿਹਾ, ਤੇ ਬਾਕੀ ਹੋ ਜੂਗਾ ਤਿਆਰ। ਤੇ ਉਹ ਤਾਂ ਉਹ ਬੂਟਾ ਤੇ ਆਹ ਇੱਕੋ ਹੀ ਚੀਜ਼ ਆ, ਉਹ ਥੋੜ੍ਹਾ ਜਿਹਾ ਕੁਮਲਾਇਆ ਖੜ੍ਹਾ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਸਾਡੀ ਵੀਡੀਓ ਕਿਵੇਂ ਦੀ ਲੱਗੀ। ਤੇ ਹੋਰ ਵੀਡੀਓ ਸਾਡੀਆਂ ਇਹੋ ਜਿਹੀਆਂ ਦੇਖਣ ਵਾਸਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਰੱਬ ਰਾਖਾ।